ਵਰਲਡ ਕਲਾਸ ਪੁਲ ਦੀ ਆ ਹਾਲਤ ਵੇਖ ਲਓ, ਜਿੱਥੇ ਸਪੇਸ ਟੈਕਨੋਲੋਜੀ ਦੇ ਨਾਲ ਇਸ ਪੁਲ ਦੇ ਵਿੱਚ ਕੰਮ ਕੀਤਾ ਗਿਆ। ਤਾਂ ਤਸਵੀਰਾਂ ਵੇਖੋ ਕਿਵੇਂ ਇਸ ਟਰਾਲੀ ਦਾ ਟਾਇਰ ਜਿਹੜਾ ਇਸ ਪੁਲ ਦੇ ਵਿੱਚ ਇਸ ਕਦਰ ਧਸਿਆ ਹੈ ਕਿ ਹੁਣ ਬਾਹਰ ਕੱਢਣ ਦਾ ਤਾਂ ਰਾਹ ਵੀ ਨਹੀਂ ਲੱਭ ਰਿਹਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਅਜੇ ਤਿੰਨ ਸਾਲ ਪਹਿਲਾਂ ਹੀ ਇਹ ਸ਼ਾਨਦਾਰ ਪੁਲ ਬਣ ਕੇ ਤਿਆਰ ਹੁੰਦਾ, ਵਰਲਡ ਕਲਾਸ ਕੁਆਲਿਟੀ ਦੱਸੀ ਜਾ ਰਹੀ ਸੀ, ਸਪੇਸ ਟੈਕਨੋਲੋਜੀ ਦੇ ਨਾਲ ਲੱਗਦਾ ਇੱਥੇ ਕੰਮ ਕੀਤਾ ਗਿਆ। ਤਾਂ ਵੇਖੋ ਕਿਵੇਂ ਐਡਾ ਵੱਡਾ ਟੂਆ ਪੈ ਜਾਂਦਾ ਹੈ, ਜਿਸ ਦੇ ਵਿੱਚ ਟਰਾਲੀ ਦਾ ਟਾਇਰ ਅੱਧਾ ਵਿੱਚ ਹੀ ਵੜ ਗਿਆ। ਹਾਲਾਂਕਿ ਹੁਣ ਇਸ ਨੂੰ ਬਾਹਰ ਕਿਵੇਂ ਕੱਢਣਾ ਹੈ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਪਹਿਲਾਂ ਇਹ ਟਾਇਰ ਅੰਦਰ ਵੜਿਆ ਕਿੱਦਾਂ ਹੈ, ਇਹ ਬੜੇ ਸੋਚਣ ਵਾਲੀ ਗੱਲ ਬਣੀ ਹੋਈ ਹੈ। ਦੱਸ ਦਈਏ ਕਿ ਇੱਥੇ ਇਹ ਪੁਲ ਸਿਰਫ ਤਿੰਨ ਸਾਲ ਪਹਿਲਾਂ ਬਣਦਾ, ਯਾਨੀ ਕਿ ਸਾਡੇ ਦੇਸ਼ ਦੇ ਵਿੱਚ ਕਿਸ ਹੱਦ ਤੱਕ ਕਰਪਸ਼ਨ, ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਕਿ ਪੁਲ ਬਣਾਉਣ ਵਾਲੇ ਠੇਕੇਦਾਰ ਆਪਣੇ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ। ਤਿੰਨ ਸਾਲ ਬਣੇ ਇਸ ਸ਼ਾਨਦਾਰ ਪੁਲ ਦੀ ਤਾਂ ਹਵਾ ਨਿਕਲ ਚੁੱਕੀ ਹੈ, ਜਿੱਥੇ ਇੱਕ ਟਰਾਲੀ ਜੋ ਕਿ ਇੱਟਾਂ ਦੇ ਨਾਲ ਲੱਦੀ ਹੋਈ ਸੀ, ਉਸ ਦਾ ਟਾਇਰ ਇਸ ਪੁਲ ਦੇ ਵਿੱਚ ਫਸਿਆ ਤੇ ਬਾਹਰ ਤਾਂ ਹੁਣ ਨੇ ਸਿਰਫ ਕਿਸੇ ਕ੍ਰੇਨ ਦੀ ਮਦਦ ਦੇ ਨਾਲ ਹੀ ਕੱਢਿਆ ਜਾ ਸਕਦਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਯੂਪੀ ਦੇ ਅਮਰੋਹਾ ਦੀਆਂ ਨੇ, ਜਿੱਥੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲਦੀ ਵਿਖਾਈ ਦਿੱਤੀ ਹੈ। ਵਰਲਡ ਕਲਾਸ ਪੁਲ ਦੀ ਆ ਹਾਲਤ ਵੇਖ ਲਓ, ਜਿੱਥੇ ਸਪੇਸ ਟੈਕਨੋਲੋਜੀ ਦੇ ਨਾਲ ਇਸ ਪੁਲ ਦੇ ਵਿੱਚ ਕੰਮ ਕੀਤਾ ਗਿਆ। ਤਾਂ ਤਸਵੀਰਾਂ ਵੇਖੋ ਕਿਵੇਂ ਇਸ ਟਰਾਲੀ ਦਾ ਟਾਇਰ ਜਿਹੜਾ ਇਸ ਪੁਲ ਦੇ ਵਿੱਚ ਇਸ ਕਦਰ ਧਸਿਆ ਹੈ ਕਿ ਹੁਣ ਬਾਹਰ ਕੱਢਣ ਦਾ ਤਾਂ ਰਾਹ ਵੀ ਨਹੀਂ ਲੱਭ ਰਿਹਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਅਜੇ ਤਿੰਨ ਸਾਲ ਪਹਿਲਾਂ ਹੀ ਇਹ ਸ਼ਾਨਦਾਰ ਪੁਲ ਬਣ ਕੇ ਤਿਆਰ ਹੁੰਦਾ, ਵਰਲਡ ਕਲਾਸ ਕੁਆਲਿਟੀ ਦੱਸੀ ਜਾ ਰਹੀ ਸੀ, ਸਪੇਸ ਟੈਕਨੋਲੋਜੀ ਦੇ ਨਾਲ ਲੱਗਦਾ ਇੱਥੇ ਕੰਮ ਕੀਤਾ ਗਿਆ। ਤਾਂ ਵੇਖੋ ਕਿਵੇਂ ਐਡਾ ਵੱਡਾ ਟੂਆ ਪੈ ਜਾਂਦਾ ਹੈ, ਜਿਸ ਦੇ ਵਿੱਚ ਟਰਾਲੀ ਦਾ ਟਾਇਰ ਅੱਧਾ ਵਿੱਚ ਹੀ ਵੜ ਗਿਆ। ਹਾਲਾਂਕਿ ਹੁਣ ਇਸ ਨੂੰ ਬਾਹਰ ਕਿਵੇਂ ਕੱਢਣਾ ਹੈ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਪਹਿਲਾਂ ਇਹ ਟਾਇਰ ਅੰਦਰ ਵੜਿਆ ਕਿੱਦਾਂ ਹੈ, ਇਹ ਬੜੇ ਸੋਚਣ ਵਾਲੀ ਗੱਲ ਬਣੀ ਹੋਈ ਹੈ। ਦੱਸ ਦਈਏ ਕਿ ਇੱਥੇ ਇਹ ਪੁਲ ਸਿਰਫ ਤਿੰਨ ਸਾਲ ਪਹਿਲਾਂ ਬਣਦਾ, ਯਾਨੀ ਕਿ ਸਾਡੇ ਦੇਸ਼ ਦੇ ਵਿੱਚ ਕਿਸ ਹੱਦ ਤੱਕ ਕਰਪਸ਼ਨ, ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਕਿ ਪੁਲ ਬਣਾਉਣ ਵਾਲੇ ਠੇਕੇਦਾਰ ਆਪਣੇ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ। ਤਿੰਨ ਸਾਲ ਬਣੇ ਇਸ ਸ਼ਾਨਦਾਰ ਪੁਲ ਦੀ ਤਾਂ ਹਵਾ ਨਿਕਲ ਚੁੱਕੀ ਹੈ, ਜਿੱਥੇ ਇੱਕ ਟਰਾਲੀ ਜੋ ਕਿ ਇੱਟਾਂ ਦੇ ਨਾਲ ਲੱਦੀ ਹੋਈ ਸੀ, ਉਸ ਦਾ ਟਾਇਰ ਇਸ ਪੁਲ ਦੇ ਵਿੱਚ ਫਸਿਆ ਤੇ ਬਾਹਰ ਤਾਂ ਹੁਣ ਨੇ ਸਿਰਫ ਕਿਸੇ ਕ੍ਰੇਨ ਦੀ ਮਦਦ ਦੇ ਨਾਲ ਹੀ ਕੱਢਿਆ ਜਾ ਸਕਦਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਯੂਪੀ ਦੇ ਅਮਰੋਹਾ ਦੀਆਂ ਨੇ, ਜਿੱਥੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲਦੀ ਵਿਖਾਈ ਦਿੱਤੀ ਹੈ। ਵਰਲਡ ਕਲਾਸ ਪੁਲ ਦੀ ਆ ਹਾਲਤ ਵੇਖ ਲਓ, ਜਿੱਥੇ ਸਪੇਸ ਟੈਕਨੋਲੋਜੀ ਦੇ ਨਾਲ ਇਸ ਪੁਲ ਦੇ ਵਿੱਚ ਕੰਮ ਕੀਤਾ ਗਿਆ। ਤਾਂ ਤਸਵੀਰਾਂ ਵੇਖੋ ਕਿਵੇਂ ਇਸ ਟਰਾਲੀ ਦਾ ਟਾਇਰ ਜਿਹੜਾ ਇਸ ਪੁਲ ਦੇ ਵਿੱਚ ਇਸ ਕਦਰ ਧਸਿਆ ਹੈ ਕਿ ਹੁਣ ਬਾਹਰ ਕੱਢਣ ਦਾ ਤਾਂ ਰਾਹ ਵੀ ਨਹੀਂ ਲੱਭ ਰਿਹਾ। ਦਰਅਸਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਅਜੇ ਤਿੰਨ ਸਾਲ ਪਹਿਲਾਂ ਹੀ ਇਹ ਸ਼ਾਨਦਾਰ ਪੁਲ ਬਣ ਕੇ ਤਿਆਰ ਹੁੰਦਾ, ਵਰਲਡ ਕਲਾਸ ਕੁਆਲਿਟੀ ਦੱਸੀ ਜਾ ਰਹੀ ਸੀ, ਸਪੇਸ ਟੈਕਨੋਲੋਜੀ ਦੇ ਨਾਲ ਲੱਗਦਾ ਇੱਥੇ ਕੰਮ ਕੀਤਾ ਗਿਆ। ਤਾਂ ਵੇਖੋ ਕਿਵੇਂ ਐਡਾ ਵੱਡਾ ਟੂਆ ਪੈ ਜਾਂਦਾ ਹੈ, ਜਿਸ ਦੇ ਵਿੱਚ ਟਰਾਲੀ ਦਾ ਟਾਇਰ ਅੱਧਾ ਵਿੱਚ ਹੀ ਵੜ ਗਿਆ। ਹਾਲਾਂਕਿ ਹੁਣ ਇਸ ਨੂੰ ਬਾਹਰ ਕਿਵੇਂ ਕੱਢਣਾ ਹੈ, ਇਹ ਤਾਂ ਬਾਅਦ ਦੀ ਗੱਲ ਹੈ, ਪਰ ਪਹਿਲਾਂ ਇਹ ਟਾਇਰ ਅੰਦਰ ਵੜਿਆ ਕਿੱਦਾਂ ਹੈ, ਇਹ ਬੜੇ ਸੋਚਣ ਵਾਲੀ ਗੱਲ ਬਣੀ ਹੋਈ ਹੈ। ਦੱਸ ਦਈਏ ਕਿ ਇੱਥੇ ਇਹ ਪੁਲ ਸਿਰਫ ਤਿੰਨ ਸਾਲ ਪਹਿਲਾਂ ਬਣਦਾ, ਯਾਨੀ ਕਿ ਸਾਡੇ ਦੇਸ਼ ਦੇ ਵਿੱਚ ਕਿਸ ਹੱਦ ਤੱਕ ਕਰਪਸ਼ਨ, ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਕਿ ਪੁਲ ਬਣਾਉਣ ਵਾਲੇ ਠੇਕੇਦਾਰ ਆਪਣੇ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ। ਤਿੰਨ ਸਾਲ ਬਣੇ ਇਸ ਸ਼ਾਨਦਾਰ ਪੁਲ ਦੀ ਤਾਂ ਹਵਾ ਨਿਕਲ ਚੁੱਕੀ ਹੈ, ਜਿੱਥੇ ਇੱਕ ਟਰਾਲੀ ਜੋ ਕਿ ਇੱਟਾਂ ਦੇ ਨਾਲ ਲੱਦੀ ਹੋਈ ਸੀ, ਉਸ ਦਾ ਟਾਇਰ ਇਸ ਪੁਲ ਦੇ ਵਿੱਚ ਫਸਿਆ ਹੈ ਤੇ ਬਾਹਰ ਤਾਂ ਹੁਣ ਨੇ ਸਿਰਫ ਕਿਸੇ ਕ੍ਰੇਨ ਦੀ ਮਦਦ ਦੇ ਨਾਲ ਹੀ ਕੱਢਿਆ ਜਾ ਸਕਦਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਯੂਪੀ ਦੇ ਅਮਰੋਹਾ ਦੀਆਂ ਨੇ, ਜਿੱਥੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੁੱਲਦੀ ਵਿਖਾਈ ਦਿੱਤੀ ਹੈ।